ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜ਼ਿੰਦਗੀ ਨੂੰ ਹੱਸ ਕੇ ਗੁਜ਼ਾਰੋ, ਕਿਉਂਕਿ ਫੁੱਲਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸੁਬਾਹ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਜਾਂ ਕਿਸੇ ਮੰਦਰ 'ਚ ਜਾਣਾ ਜਾਂ ਕਿਸੇ ਸ਼ਮਸ਼ਾਨ ਘਾਟ ਦੇ ਵਿੱਚ ਜਾਣਾ। ਉਸੇ ਤਰ੍ਹਾਂ ਬੰਦੇ ਨੂੰ ਵੀ ਕੋਈ ਪਤਾ ਨਹੀਂ ਹੁੰਦਾ ਵੀ ਸੁਬਾਹ ਅਸੀਂ ਜਿਉਂਦੇ ਰਹਿਣਾ ਜਾਂ ਦੁਨੀਆ ਤੋਂ ਤੁਰ ਜਾਣਾ। ਇਸੇ ਲਈ ਆਪਦੀ ਜ਼ਿੰਦਗੀ ਨੂੰ ਆਨੰਦਮਈ ਤਰੀਕੇ ਨਾਲ ਜੀਵਨ ਗੁਜ਼ਾਰਿਆ ਕਰੋ। ਇੱਕ ਕਹਾਣੀ ਸੁਣਾਉਣ ਲੱਗੇ ਹਾਂ, ਬਾਹਰ ਅਮਰੀਕਾ ਦੀ ਹੈ। ਉੱਥੋਂ ਦਾ ਇੱਕ ਜੋੜਾ ਸੀ, ਉਹ ਆਪਸ ਵਿੱਚ ਦੀ ਬਹੁਤ ਲੜਦੇ ਝਗੜਦੇ ਰਹਿੰਦੇ ਸੀ। ਉਹਨਾਂ ਦਾ ਇੰਨਾ ਲੜਾਈ ਝਗੜਾ ਸੀ, ਇੱਥੋਂ ਤੱਕ ਪਹੁੰਚ ਗਿਆ ਵੀ ਉਹਨਾਂ ਦਾ ਤਲਾਕ ਹੋ ਗਿਆ। ਤਲਾਕ ਹੋਣ ਤੋਂ ਬਾਅਦ ਉਸ ਆਦਮੀ ਤੋਂ ਉਸ ਔਰਤ ਨੇ ਇੰਨਾ ਪੈਸਾ ਲਿਆ ਕਿ ਜਿਹੜਾ ਕਿ ਉਹਨੂੰ ਕੰਗਾਲ ਕਰਕੇ ਰੱਖ ਦਿੱਤਾ। ਉਸ ਦੇ ਕੋਲੇ ਸਿਰਫ $70 ਹੀ ਬਾਕੀ ਬਚ ਗਏ ਸੀ। ਉਹਦੇ ਤਲਾਕ ਹੋਣ ਤੋਂ ਬਾਅਦ ਉਹਦੇ ਕੋਲੇ ਸਿਰਫ $70 ਰਹਿ ਗਏ ਸੀ। ਉਹ ਸੋਚਣ ਲੱਗਾ ਵੀ ਮੇਰੇ ਕੋਲੇ ਸਿਰਫ $70, ਇਹ ਮੈਂ ਕਿਸੇ ਥਾਂ 'ਤੇ ਲਾ ਕੇ ਆਪ ਖੁਦਕਸ਼ੀ ਕਰ ਲਵਾਂ। ਉਹ ਦੁਨੀਆ ਤੋਂ ਉਹਦਾ ਜੀਅ ਅੱਕ ਚੁੱਕਿਆ ਸੀ। ਉਹ ਸੋਚ ਰਿਹਾ ਸੀ ਕਿਵੇਂ ਨਾ ਕਿਵੇਂ ਮੈਂ ਇਸ ਦੁਨੀਆ ਤੋਂ ਤੁਰ ਜਾਵਾਂ। ਉਹ ਕਿਉਂਕਿ ਉਹਦੇ ਬੱਚਾ ਵੀ ਨਹੀਂ ਸੀ, ਘਰ ਵਾਲੀ ਵੀ ਛੱਡ ਕੇ ਤੁਰ ਗਈ, ਘਰ ਮਾਂ ਬਾਪ ਵੀ ਤੁਰ ਗਏ ਸੀ, ਇਹ ਇਕੱਲਾ ਸੀਗਾ। ਇਸ ਲਈ ਸੋਚਦਾ ਰਹਿੰਦਾ ਸੀ। ਇੱਕ ਦਿਨ ਉਹ ਜਦੋਂ ਸੋਚਣ ਲੱਗਿਆ ਵੀ ਮੈਂ ਜਿਹੜੇ $70 ਹੈ, ਇਹ ਮੈਂ ਕਿਸੇ ਜੂਏ ਖੇਡ ਕੇ ਜਾਂ ਕਿਸੇ ਤਾਸ਼ ਵਗੈਰਾ ਦੇ ਵਿੱਚ ਕਰਕੇ ਨਿਬੇੜ ਦੇਵਾਂ, ਫਿਰ ਮੈਂ ਆਪ ਵਿਹਲਾ ਹੋ ਕੇ ਦੁਨੀਆ ਤੋਂ ਤੁਰ ਜਾਵਾਂ। ਉਹ ਜਿਉਂ ਹੀ ਜਾ ਕੇ ਉੱਥੇ ਲਾਈਨ ਦੇ ਵਿੱਚ ਖੜ੍ਹਦਾ, ਤਾਂ ਉੱਥੇ ਉਹਦਾ ਇੱਕ ਨਜ਼ਰ ਉਹਦੀ ਇੱਕ ਅਖਬਾਰ ਦੇ ਉੱਤੇ ਪੈ ਜਾਂਦੀ ਹੈ। ਅਖਬਾਰ ਦੇ ਵਿੱਚ ਲਿਖਿਆ ਹੁੰਦਾ ਵੀ ਸਰਕਾਰ ਨੇ ਨਾ ਇੱਕ ਸੋਨੇ ਦੀ ਖਾਨ ਆ ਜਿਹੜੀ, ਉਹਨੂੰ ਵੀ ਖਤਮ ਕਰਤਾ, ਉਹ ਵੀ ਪੱਟ ਕੇ ਸਿੱਟ ਦਿੱਤੀ ਹੈ, ਨਿਲਾਮੀ ਹੋ ਗਈ ਉਹਦੀ। ਉਹ ਮਨ ਦੇ ਵਿੱਚ ਸੋਚਦਾ ਵੀ ਕਿਉਂ ਨਾ ਮੈਂ ਉੱਥੇ ਪਹੁੰਚਾਂ। ਉਹ ਜਿਉਂ ਉੱਥੇ ਪਹੁੰਚਦਾ, ਕਿਸੇ ਕੋਲੇ ਕੋਈ ਪੈਸਾ ਨਹੀਂ ਹੁੰਦਾ, ਕਿਉਂਕਿ ਉੱਥੇ ਜੋ ਵੀ ਆ ਬੋਲੀ ਹੋ ਰਹੀ ਹੁੰਦੀ ਆ। ਉਹ ਉਸ ਥਾਂ ਨੂੰ ਜਾ ਕੇ ਪੈਸੇ $70 ਦੇ ਕੇ ਉਹ ਉਸ ਥਾਂ ਨੂੰ, ਖਾਲੀ ਪਏ ਥਾਂ ਨੂੰ ਲੈ ਲੈਂਦਾ। ਜਦੋਂ ਲੈ ਲੈਂਦਾ ਅਤੇ ਉਸ ਦੇ ਵਿੱਚੋਂ ਬਾਕੀ ਦਾ ਸਾਰਾ ਪੱਟ ਕੇ ਦੇਖਿਆ ਹੁੰਦਾ ਵੀ ਸੋਨਾ ਕਿਤੇ ਨਿਕਲਦਾ ਕਿ ਨਹੀਂ, ਪਰ ਬਾਕੀ ਜਿਹੜਾ ਥਾਂ ਪਿਆ ਹੁੰਦਾ ਅਤੇ ਉਹਦੇ ਜਿਹੜੇ ਮਜ਼ਦੂਰ ਹੁੰਦੇ ਆ, ਉਹ ਕਹਿੰਦੇ, ਜੀ ਅੱਜ ਦੀ ਦਿਹਾੜੀ ਜਿਹੜੀ ਹੈਗੀ ਆ ਨਾ, ਉਹ ਸਾਨੂੰ ਦਿੱਤੀ ਹੋਈ ਆ, ਜੇ ਤੁਸੀਂ ਕਹੋ ਤਾਂ ਅਸੀਂ ਇਹ ਥਾਂ ਪੱਟ ਕੇ ਅਤੇ ਵੀ ਤੁਹਾਨੂੰ ਦੇ ਸਕਦੇ ਹਾਂ। ਉਹ ਕਹਿੰਦਾ, ਠੀਕ ਆ, ਵੀ ਜੇ ਤੁਹਾਨੂੰ ਦਿਹਾੜੀ ਮਿਲੀ ਹੋਈ ਆ ਤਾਂ ਤੁਸੀਂ ਥਾਂ ਪੱਟ ਦਿਓ। ਉਹਨਾਂ ਨੇ ਥੋੜ੍ਹਾ ਜਿਹਾ ਥਾਂ ਪੱਟਿਆ ਅਤੇ ਉਹਦੇ ਵਿੱਚ ਸੋਨੇ ਦੀ ਇੱਕ ਬਹੁਤ ਸਾਰਾ ਸੋਨਾ ਨਿਕਲਿਆ। ਉਹ ਇੰਨਾ ਅਮੀਰ ਹੋ ਗਿਆ ਕਿ ਉਹ ਉਸ ਸੋਨੇ ਦੀ ਜਿਹੜੀ ਸੋਨੇ ਦਾ ਰਾਜਾ ਹੀ ਬਣ ਗਿਆ ਇੱਕ ਤਰ੍ਹਾਂ ਦਾ, ਇੰਨਾ ਸੋਨਾ ਉਹਦੇ ਕੋਲ ਆ ਗਿਆ। ਅਤੇ ਉਸ ਨੇ ਉਸ ਥਾਂ ਦੇ ਉੱਤੇ ਬਹੁਤ ਵਧੀਆ ਸੋਨੇ ਦਾ ਕੰਮ ਚਲਾ ਲਿਆ। ਜਿਹੜੇ ਉਹਦੇ ਕਰਮਚਾਰੀ ਸੀਗੇ, ਉਹ ਸਾਰੇ ਇਹਨੇ ਰੱਖ ਲਏ, ਆਪਦਾ ਕੰਮ ਚਲਾ ਲਿਆ। ਇਸ ਕਰਕੇ ਜੋ ਵੀ ਦੁਨੀਆ 'ਚ ਜਾਂ ਬੰਦੇ ਦੇ ਮਨ 'ਚ ਉਤਰਾਅ ਚੜ੍ਹਾਅ ਆਉਂਦੇ ਆ ਨਾ, ਉਹਨਾਂ ਨੂੰ ਆਪਦੇ ਮਨ ਨੂੰ ਟਿਕਾਈ ਰੱਖਣਾ ਚਾਹੀਦਾ। ਕੁਛ ਚਿਰ ਉਹਨੇ ਟਿਕਾਈ ਰੱਖਿਆ ਤਾਂ ਉਹ ਇਸ ਪੁਆਇੰਟ 'ਤੇ, ਇਸ ਥਾਂ 'ਤੇ ਪਹੁੰਚ ਗਿਆ। ਉਸ ਨੂੰ ਨਹੀਂ ਤਾਂ ਉਸ ਨੇ ਆਪਣਾ ਖੁਦਕਸ਼ੀ ਕਰਕੇ ਇਸ ਦੁਨੀਆ ਤੋਂ ਤੁਰ ਜਾਣਾ ਸੀ, ਡਿਪਰੈਸ਼ਨ ਵਿੱਚ ਆਇਆ ਪਿਆ ਸੀ। ਪਰ ਜਦੋਂ ਉਹਨੇ ਇਹ ਸੋਨੇ ਦੀ ਖਾਨ ਨੂੰ ਪਟਵਾਇਆ ਤਾਂ ਉਸ ਦੇ ਵਿੱਚੋਂ ਸੋਨਾ ਨਿਕਲ ਗਿਆ ਅਤੇ ਇਹ ਇਹਦੇ ਕਰਮਾਂ ਦਾ ਸੋਨਾ ਸੀ, ਇਹਨੂੰ ਮਿਲ ਗਿਆ, ਇਹ ਕਰੋੜਾਪਤੀ ਹੋ ਗਿਆ ਅਤੇ ਸਾਰਾ ਦੁੱਖ ਉਹਦਾ ਦੂਰ ਹੋ ਗਿਆ। ਇਸ ਲਈ ਜੋ ਵੀ ਕੰਮ ਕਰਦੇ ਆ ਨਾ, ਸਹਿਜ ਪੱਕੇ ਸੋ ਮਿੱਠਾ ਹੋਵੇ, ਇਵੇਂ ਸੋਚ ਕੇ ਕੰਮ ਨੂੰ ਕਰਿਆ ਕਰੋ, ਜਲਦੀ ਨਾ ਕਰਿਆ।